ਜਿਹਨੇ ਵੀ ਇਹ ਗੱਲ ਦੇਖੀ ਆ ਜਾਂ ਸੁਣੀ ਆ, ਉਸਨੇ ਇਹਦੀ ਬੜੀ ਭਰਪੂਰ ਨਿੰਦਿਆ ਕੀਤੀ ਆ ਤੇ ਕਰਨੀ ਵੀ ਬਣਦੀ ਆ।
ਜੋ ਉਹ ਦੇਖ ਸਕਦੇ ਹੋ, ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਕੋਈ ਉਸ ਗੱਲ ਦਾ, ਹਾਲਾਂਕਿ 5 ਫੁੱਟ ਦੂਰ ਤੇ ਗੋਲੀ ਚੱਲੀ ਆ ਤੇ ਉਹਨਾਂ ਨੇ ਕੋਈ ਸੇਵਾ ਵਿੱਚੋਂ ਉੱਠੇ ਨਹੀਂ ਜਾਂ ਆਪਦੀ ਸੇਵਾ ਵਿੱਚ ਵਿਘਨ ਨਹੀਂ ਪਾਇਆ। ਪੂਰੇ ਟਾਈਮ ਸਿਰ ਹਰ ਡਿਊਟੀ ਕੀਤੀ ਆ। ਉਸ ਤੋਂ ਬਾਅਦ ਲੰਗਰ ਸਾਹਿਬ ਦੀ ਡਿਊਟੀ ਕੀਤੀ ਆ, ਕੀਰਤਨ ਸੁਣਨ ਦੀ ਡਿਊਟੀ ਕੀਤੀ ਆ। ਨਤਮਸਤਕ ਹੁੰਨੇ ਆ ਕਿ ਇਹ ਜੇ ਘਟਨਾ ਵਾਪਰਦੀ ਤੇ ਇਸ ਦੇ ਨਾਲ ਸਿੱਖੀ ਦੇ ਲਈ ਵੱਡਾ ਜਿਹੜਾ ਕਹਿੰਦੇ ਹੁੰਦੇ ਨਾ, ਇਹ ਸਾਡੇ ਵਾਸਤੇ ਕਾਂਡ ਹੋ ਜਾਣਾ ਸੀ ਤੇ ਇਹ ਬਹੁਤ ਮਾੜੀ ਗੱਲ ਆ। ਇਸ ਨੂੰ ਸਾਰੇ ਸਮੁੱਚੇ ਮਤਲਬ ਸਿੱਖ ਜਗਤ ਨੇ ਨਿੰਦਿਆ, ਹਰ ਸੰਸਥਾ ਨੇ, ਈਵਨ ਕਿ ਵਿਰੋਧੀਆਂ ਨੇ, ਸਭ ਨੇ ਹੀ ਇਸ ਗੱਲ ਨੂੰ ਮਾੜਾ ਕਿਹਾ।
ਜੋ ਉਹ ਦੇਖ ਸਕਦੇ ਹੋ, ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਸੁਖਬੀਰ ਸਿੰਘ ਜੋ ਇੱਥੇ ਸੇਵਾ ਨਿਭਾ ਰਹੇ ਸੀਗੇ ਤੇ ਉਹਨਾਂ ਦੇ ਉੱਤੇ ਜਿਹੜੀ ਫਾਇਰਿੰਗ ਹੁੰਦੀ ਆ, ਤਾਂ ਉਸ ਤੋਂ ਬਾਅਦ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਮੌਜੂਦ ਨੇ। ਗਰੇਵਾਲ ਸਾਹਿਬ, ਕਿਵੇਂ ਵੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ?
ਦੇਖੋ ਜੀ, ਮੈਨੂੰ ਲੱਗਦਾ ਵੀ ਜਿਹਨੇ ਵੀ ਇਹ ਗੱਲ ਦੇਖੀ ਆ ਜਾਂ ਸੁਣੀ ਆ, ਉਸਨੇ ਇਹਦੀ ਬੜੀ ਭਰਪੂਰ ਨਿੰਦਿਆ ਕੀਤੀ ਆ ਤੇ ਕਰਨੀ ਵੀ ਬਣਦੀ ਆ। ਦੇਖੋ, ਉਸ ਤੋਂ ਬਾਅਦ ਸਰਦਾਰ ਆਪਣੇ ਜਥੇਦਾਰ ਕੀ ਨਾਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਜਿਹੜੀ ਗੱਲ ਸਾਹਮਣੇ ਆਈ ਆ, ਉਹਨਾਂ ਦਾ ਜਿਹੜਾ ਬਿਆਨ ਆਇਆ, ਉਹ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸਬੂਤ ਆ ਕਿ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਕੋਈ ਹਮਲਾ ਵਾ, ਇਹ ਹਮਲਾ ਕਿਸੇ ਸਿਆਸੀ ਲੀਡਰ ਤੇ ਨਹੀਂ ਹੈਗਾ ਜਾਂ ਕਿਸੇ ਵਿਅਕਤੀ ਤੇ ਨਹੀਂ ਹੈਗਾ। ਇਹ ਹਮਲਾ ਤਾਂ ਅਕਾਲ ਤਖਤ ਸਾਹਿਬ ਵੱਲੋਂ ਇੱਥੇ ਸੇਵਾਦਾਰੀ ਦੇ ਤੌਰ ਤੇ ਦਿੱਤੀ ਸੇਵਾ ਦੇ ਸੇਵਾਦਾਰ ਤੇ ਆ। ਉਹ ਬਹੁਤ ਮਾੜੀ ਗੱਲ ਆ। ਦੇਖੋ, ਇਹਦੇ 'ਚ ਮੈਂ ਦੇਖੋ, ਗੋਲੀ ਚੱਲਣ ਦਾ ਤੇ ਹਮਲੇ ਦੀ ਗੱਲ ਤਾਂ ਬਹੁਤ ਆਈ ਆ, ਪਰ ਇਹਦੇ 'ਚ ਇੱਕ ਪੱਖ ਜਿਹੜਾ ਵਾ ਬੜਾ ਜ਼ਰੂਰੀ ਦੇਖਣ ਵਾਲਾ, ਉਹ ਪੱਖ ਇਹ ਹੈ ਕਿ ਇਹ ਜਿਹੜੀ ਡਿਊਟੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ, ਉਸ ਡਿਊਟੀ ਨੂੰ ਕਿਸ ਕਦਰ ਨਿਭਾਇਆ। ਸੋ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਦੇਖਿਆ ਕਿ ਉਹਨਾਂ ਦੇ ਜਦੋਂ ਵੀ ਗੋਲੀ ਚੱਲੀ ਆ, ਉਹਨਾਂ ਨੂੰ ਕੋਈ ਉਸ ਗੱਲ ਦਾ, ਹਾਲਾਂਕਿ 5 ਫੁੱਟ ਦੂਰ ਤੇ ਗੋਲੀ ਚੱਲੀ ਆ ਤੇ ਉਹਨਾਂ ਨੇ ਕੋਈ ਸੇਵਾ ਵਿੱਚੋਂ ਉੱਠੇ ਨਹੀਂ ਜਾਂ ਆਪਦੀ ਸੇਵਾ ਵਿੱਚ ਵਿਘਨ ਨਹੀਂ ਪਾਇਆ। ਪੂਰੇ ਟਾਈਮ ਸਿਰ ਹਰ ਡਿਊਟੀ ਕੀਤੀ ਆ। ਉਸ ਤੋਂ ਬਾਅਦ ਲੰਗਰ ਸਾਹਿਬ ਦੀ ਡਿਊਟੀ ਕੀਤੀ ਆ, ਕੀਰਤਨ ਸੁਣਨ ਦੀ ਡਿਊਟੀ ਕੀਤੀ ਆ। ਇਹ ਚੀਜ਼ ਜਿਹੜੀ ਆ ਵੱਡੀ ਆ। ਸੋ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਤੇ ਨਤਮਸਤਕ ਹੁੰਨੇ ਆ ਕਿ ਇਹ ਜੇ ਘਟਨਾ ਵਾਪਰਦੀ ਤੇ ਇਸ ਦੇ ਨਾਲ ਸਿੱਖੀ ਦੇ ਲਈ ਵੱਡਾ ਜਿਹੜਾ ਕਹਿੰਦੇ ਹੁੰਦੇ ਨਾ, ਇਹ ਸਾਡੇ ਵਾਸਤੇ ਕਾਂਡ ਹੋ ਜਾਣਾ ਸੀ ਤੇ ਇਹ ਬਹੁਤ ਮਾੜੀ ਗੱਲ ਆ। ਇਸ ਨੂੰ ਸਾਰੇ ਸਮੁੱਚੇ ਮਤਲਬ ਸਿੱਖ ਜਗਤ ਨੇ ਨਿੰਦਿਆ, ਹਰ ਸੰਸਥਾ ਨੇ, ਈਵਨ ਕਿ ਵਿਰੋਧੀਆਂ ਨੇ, ਸਭ ਨੇ ਹੀ ਇਸ ਗੱਲ ਨੂੰ ਮਾੜਾ ਕਿਹਾ, ਜਿਹੜਾ ਕਿ ਇਹ ਮਾੜੀ ਗੱਲ ਹੋਈ।
ਨਰਾਇਣ ਸਿੰਘ ਚੌੜੇ ਹੋਣਾਂ ਵੱਲੋਂ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਜੋ ਸਿਕਿਉਰਿਟੀ ਆ, ਸਿਕਿਉਰਿਟੀ ਦੇ ਪ੍ਰਬੰਧ ਨੇ, ਉਹਨਾਂ ਨੇ ਵੀ ਕਿਹਾ ਸੀਗਾ ਕਿ ਕੱਲ ਤੋਂ ਹੀ ਉਹਨਾਂ ਨੇ ਅਲਰਟ ਕਰਤਾ ਸੀਗਾ ਕਿ ਅੱਜ ਕੁਝ ਹੋ ਸਕਦਾ। ਅਲਰਟ ਪਹਿਲਾਂ ਕਰ ਦਿੱਤਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਕਿ ਅੱਜ ਸਿਕਿਉਰਿਟੀ ਟਾਈਟ ਕੀਤੀ ਜਾਏਗੀ, ਕਿਉਂਕਿ 175 ਦੇ ਕਰੀਬ ਮੁਲਾਜ਼ਮ ਵੀ ਇੱਥੇ ਤਾਇਨਾਤ ਸੀਗੇ, ਤਾਂ ਫਿਰ ਵੀ ਇਹੋ ਜਿਹੀ ਘਟਨਾ ਹੋਣੀ ਕਿੰਨੀ ਕੁ ਮਾੜੀ ਹੈ?
ਦੇਖੋ, ਨਲਾਇਕੀ ਆ ਤੇ ਫੇਲੂਰ ਆ ਸਰਕਾਰ ਦਾ। ਇਸ ਕੋਈ ਅਣਜਾਣ ਬੰਦਾ ਵਾ, ਉਹਦੇ ਬਾਰੇ ਚ ਜੇ ਕੱਲ ਵੀ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਤੇ ਅੱਜ ਉਹ 4 ਫੁੱਟ ਦੇ ਘੇਰੇ ਦੇ ਵਿੱਚ ਆ ਕੇ ਜਿਸ ਤਰ੍ਹਾਂ ਉਹ ਹਰਕਤ ਕਰਨ ਲੱਗਾ ਸੀ, ਬਹੁਤ ਮਾੜੀ ਹਰਕਤ ਸੀ। ਸੋ ਗੁਰੂ ਨੇ ਹੱਥ ਦੇ ਕੇ ਬਚਾਇਆ। ਇਹ ਇਕੱਲਾ ਸੁਖਬੀਰ ਸਿੰਘ ਬਾਦਲ ਨਹੀਂ ਬਚਿਆ। ਮੈਨੂੰ ਲੱਗਦਾ ਕਿ ਸਾਡੀ ਇਹ ਜਿਹੜੀ ਇਹ ਪਵਿੱਤਰਤਾ ਵਾ ਜਾਂ ਸਾਡੇ Darbar Sahib ਦੀ ਇਹ ਜਿਹੜਾ ਦਾਇਰਾ ਵਾ, ਇਸ ਦੇ ਵਿੱਚ ਵੀ ਇਹ ਘਟਨਾ ਹੋਣ ਤੋਂ ਬਚੇ ਆ। ਇਹ ਗੁਰੂ ਦੀ ਕਿਰਪਾ।
ਲੱਗਦਾ ਗਰੇਵਾਲ ਸਾਹਿਬ, ਕਿਉਂਕਿ ਲੱਖਾਂ ਦੀ ਤਾਦਾਦ ਦੇ ਸੰਗਤਾਂ ਗੁਰੂ ਘਰ ਵਿਖੇ ਨਤਮਸਤਕ ਹੁੰਦੀਆਂ ਨੇ, ਜੇਕਰ ਗੋਲੀ ਕਿਸੇ ਹੋਰ ਤੇ ਲੱਗ ਜਾਂਦੀ ਤਾਂ ਮਾਹੌਲ ਹੋਰ ਵੀ ਜਿਹੜਾ ਤਣਾਅਪੂਰਕ ਹੋ ਸਕਦਾ ਸੀਗਾ।
ਨਹੀਂ ਦੇਖੋ, ਮੈਂ ਤਾਂ ਕਹਿੰਦਾ ਵੀ ਇਹ ਇਸ ਗੱਲ ਨੂੰ ਬਹੁਤ ਵੱਡੇ ਪੱਧਰ ਤੇ ਮੰਨ ਲਓ ਨਿੰਦਿਆ ਜਾ ਸਕਦਾ, ਨਿੰਦਿਆ ਜਾਣਾ ਚਾਹੀਦਾ ਤੇ ਨਿੰਦਿਆ ਵੀ ਜਾ ਰਿਹਾ ਤੇ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ।
ਗਰੇਵਾਲ ਸਾਹਿਬ, ਤੁਹਾਡੀ ਮੁਲਾਕਾਤ ਹੋਈ ਹੈ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਉਸ ਤੋਂ ਬਾਅਦ?
ਹਾਂ, ਬਸ ਅਸੀਂ ਫਤਿਹ ਫਤਾਈ ਕੀਤੀ ਆ ਉੱਥੇ ਕੋਈ, ਕਿਉਂਕਿ ਜਿਹੜੀ ਸੇਵਾ ਨਿਭਾਉਂਦੇ ਆ, ਅਸੀਂ ਵੀ ਨਹੀਂ ਚਾਹੁੰਦੇ ਕਿ ਜ਼ਿਆਦਾ ਉਹ ਇਸ ਤਰ੍ਹਾਂ ਦੀਆਂ ਮਿਲਣੀਆਂ ਕਰਨ। ਚਲੋ ਸੇਵਾ ਦੇ ਦੌਰਾਨ ਅਸੀਂ ਤਾਂ ਉੱਥੇ ਫਤਿਹ ਬੁਲਾਈ ਸੀ ਜੀ ਉਹਨਾਂ ਨੂੰ ਤੇ ਮਤਲਬ ਸੁੱਖ ਸ਼ਾਂਤ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਕਿਸੇ ਨਾਲ ਵੀ ਇਹ ਗੱਲ ਨਾ ਵਾਪਰੇ।
ਪ੍ਰਧਾਨ ਸਾਹਿਬ ਜੀ ਨਾਲ ਮਿਲ ਕੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਵੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਸਨ ਜਦੋਂ ਗੋਲੀ ਲੱਗਦੀ ਆ, ਉਸ ਤੋਂ ਬਾਅਦ ਇੱਥੇ ਨਾਲ ਹੀ ਹੁੰਦੇ ਨੇ ਮੌਜੂਦ, ਤਾਂ ਕੀ ਲੱਗਦਾ ਕਿ ਕਿਸ ਸਰਕਾਰ ਨੂੰ ਜਾਂ ਕੇਂਦਰ ਨੂੰ ਜਾਂ ਡੀਜੀਪੀ ਸਾਹਿਬ ਨੂੰ ਕੋਈ ਚਿੱਠੀ ਜੋ ਸ਼੍ਰੋਮਣੀ ਕਮੇਟੀ ਵੱਲੋਂ ਲਿਖੀ ਜਾਏਗੀ?
ਸ਼੍ਰੋਮਣੀ ਕਮੇਟੀ ਤਾਂ ਲਿਖੇਗੀ ਲਿਖੇਗੀ, ਪਰ ਉਹਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਉਹਦੀ ਜੁਰਤ ਦਾ ਅਸੀਂ ਸਨਮਾਨ ਤੇ ਸਤਿਕਾਰ ਵੀ ਕਰਦੇ ਹਾਂ।
ਬਚਾਇਆ ਤਾਂ ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਗੁਰਚਰਨ ਸਿੰਘ ਗਰੇਵਾਲ ਜੀ, ਤਾਂ ਉਹਨਾਂ ਨੇ ਖੁੱਲ੍ਹ ਕੇ ਜਿਹੜੀ ਗੱਲਬਾਤ ਜੋ ਸਾਡੇ ਨਾਲ ਰੱਖੀ ਹੈ ਤੇ ਨਾਲ ਉਹਨਾਂ ਨੇ ਸਰਕਾਰ ਦੇ ਉੱਤੇ ਸਵਾਲ ਵੀ ਚੱਕੇ ਨੇ, ਪ੍ਰਸ਼ਾਸਨ ਤੇ ਸਵਾਲ ਚੱਕੇ ਨੇ ਤੇ ਨਾਲ ਏਐਸਆਈ ਜਸਬੀਰ ਸਿੰਘ ਦੀ ਜੋ ਹਿੰਮਤ ਨੂੰ ਜੋ ਕਹਿ ਸਕਦੇ ਹਾਂ ਕਿ ਉਸ ਦੀ ਸ਼ਲਾਘਾ ਵੀ ਕੀਤੀ ਹੈ ਕਿ ਜੋ ਉਸਨੇ ਸੁਖਬੀਰ ਸਿੰਘ ਬਾਦਲ ਹੋਣਾ ਦੀ ਸਵੇਰੇ ਜੋ ਜਾਨ ਬਚਾਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।